6 ਜੂਨ ਨੂੰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਮੈਂ ਗਿਆਨੀ ਪ੍ਰੀਤਮ ਸਿੰਘ ਦਾ ਬਿਆਨ ਤਾਂ ਕੋਟ ਕਰ ਰਿਹਾ ਕਿਉਂਕਿ ਉਸ ਵਕਤ ਉੱਥੇ ਮੌਜੂਦ ਸਨ। ਉਹ ਪੁੱਛਦੇ ਆ, ਜੀ ਹੁਣ ਕੀ ਪ੍ਰੋਗਰਾਮ ਹੈ ਆਪਣਾ? ਭਾਈ ਸਾਹਿਬ ਕਹਿੰਦੇ ਆ, ਸ਼੍ਰੀ ਅਕਾਲ ਤਖਤ ਸਾਹਿਬ ਵੱਲ ਦੇਖ ਕੇ, ਹੁਣ ਪ੍ਰੋਗਰਾਮ ਇਹ ਵੇ ਕਿ ਸਵੇਰੇ 7:30 ਵਜੇ ਸ਼ਹਾਦਤ ਦਾ ਜਾਮ ਪੀ ਜਾਣਾ ਹੈ, ਸ਼ਹੀਦ ਹੋਣਾ ਹੈ। ਉਸ ਦਿਨ ਉਹ ਕਹਿੰਦੇ ਆ, ਸਵੇਰੇ ਸੰਤ ਜੀ ਉੱਠੇ ਆ, ਉਹਨਾਂ ਨੇ ਆਪਣੀ ਕਿਰਿਆ ਸੋਧੀ, ਉਸ ਤੋਂ ਬਾਅਦ ਇਸ਼ਨਾਨ ਕੀਤਾ, ਦਸਤਾਰ ਸਜਾਈ ਤੇ ਉਹਨਾਂ ਨੇ ਬਾਣੀ ਪੜਨ ਤੋਂ ਬਾਅਦ ਫਿਰ ਇਹ ਫੈਸਲਾ ਹੋਇਆ ਵੀ 9:30 ਵਜੇ ਸ਼ਹਾਦਤ ਦਾ ਜਾਮ ਪੀਾਂਗੇ। ਉਸ ਵਕਤ ਉਹਨਾਂ ਸਿੰਘ ਇਕੱਠੇ ਕੀਤੇ, ਜਿਹੜੇ ਸ਼ਬਦ ਉਹਨਾਂ ਨੂੰ ਕਹੇ ਉਹ ਸਭ ਨੇ ਉਹ ਸ਼ਬਦ ਇੱਕੋ ਨੇ, ਕਹਿੰਦੇ ਨੇ, ਭਾਈ ਸਿੱਖੋ, ਅਸੀਂ ਸ਼ਹੀਦ ਹੋਣਾ ਹੈ, ਜਿਹਦਾ ਦਿਲ ਕਰਦਾ ਉਹ ਜਾ ਸਕਦਾ ਹੈ। ਤੇ ਨਾਲ ਮਜ਼ਾਕੀਏ ਲਹਿਜ਼ੇ ਨਾਲ ਕਹਿੰਦੇ ਨੇ, ਕੱਲ ਨੂੰ ਤੁਹਾਡੀਆਂ ਬੀਬੀਆਂ ਇਹ ਨਾ ਕਹਿਣ ਸੰਤ ਸਾਡੇ ਬੰਦੇ ਮਰਵਾ ਗਿਆ ਹੈ, ਪਰ ਮੈਂ ਨਹੀਂ ਨਿਕਲਣਾ, ਮੈਂ ਸ਼ਹੀਦ ਹੋਣਾ ਹੈ। ਇਹ ਸ਼ਬਦ ਉਹਨਾਂ ਨੇ ਕਿਹਾ। ਉਹ ਕਹਿੰਦੇ ਉਸ ਤੋਂ ਬਾਅਦ ਜਿਵੇਂ ਬੇਪਰਵਾਹ ਜਿਹਾ ਹੁੰਦਾ, ਚਾਦਰ ਲਈ ਤੇ ਲੇਟ ਗਏ। ਉਹ ਗੱਲ ਕਹਿ ਕੇ ਉਸ ਤੋਂ ਬਾਅਦ ਲੇਟ ਗਏ। ਫਿਰ ਉੱਠਦੇ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ, ਗਲ 'ਚ ਪੱਲਾ ਪਾਇਆ, ਅਰਦਾਸ ਕਰਕੇ ਉਹਨਾਂ ਨੇ ਜਿਹੜੀ ਵਿਰਾਸਤ ਸੀ ਉਹ ਤੀਰ ਉੱਥੇ ਸਜਾ ਦਿੱਤਾ ਜਿੱਥੇ ਸ਼ਹੀਦਾਂ ਦੇ ਸ਼ਸਤਰ ਸਜਾਏ ਹੋਏ ਸਨ। ਆਪਣਾ ਤੀਰ ਉਹਨਾਂ ਉੱਥੇ ਰੱਖਿਆ, ਦੱਸਣ ਵਾਲੇ ਜਿਹੜੇ ਤੀਰ ਸੀ ਨਾ, ਉੱਥੇ ਤੀਰ ਰੱਖਿਆ। ਉਸ ਤੋਂ ਬਾਅਦ ਅਰਦਾਸ ਕਰਕੇ ਗੁਰੂ ਚਰਨਾਂ 'ਚੋਂ ਉਤਰਦੇ ਆ, ਪਿਸਤੌਲ ਗਲੇ 'ਚ ਹੈ ਪਰ ਉਹਨਾਂ ਦੇ ਹੱਥ ਵਿੱਚ AK-47 ਸੀ। ਦਰਸ਼ਨੀ ਡਿਊਟੀ ਵੱਲ ਚੱਲਦੇ ਆ, ਜਿੱਥੇ ਗੁਰਮੁਖੋ ਝੰਡੇ ਬੁੰਗੇ ਆ, ਇੱਥੇ ਸੰਤ ਸ਼ਹਾਦਤ ਦਾ ਜਾਮ ਪੀਂਦੇ ਆ।